ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। khalistan ਅਫੇਅਰਸ ਸੈਂਟਰ ਦੇ ਸੰਚਾਲਕ Dr. Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਹਨ। ਆਓ ਉਹਨਾਂ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਡੇਟ ਹੈਗੀ ਹੈ ਚਾਰ ਅਕਤੂਬਰ ਦੋ ਹਜ਼ਾਰ ਸੋਲਾਂ, ਵੀਹ ਅਸੂ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਵਿੱਚ ਤੁਸੀਂ ਅੱਜ ਕਿਹੜੇ ਅਹਿਮ ਮਸਲੇ ਸਾਡੇ ਦਰਸ਼ਕਾਂ ਨਾਲ ਸਾਂਝੇ ਕਰਨ ਜਾ ਰਹੇ ਹੋ?
ਦੇਖੋ, ਅਕਤੂਬਰ ਸ਼ੁਰੂ ਹੋ ਗਿਆ ਹੁਣ ਭਾਰਤ ਦੇ ਵਿੱਚ ਤਾਂ ਰਾਮਲੀਲਾ ਤੇ ਫਿਰ ਉਸ ਦੇ ਨਾਲ ਦੁਸ਼ਹਿਰੇ ਦਾ ਜੋੜ ਮੇਲ ਬੜਾ ਜੁੜਦਾ ਹੈ।
ਜੀ।
ਹੁਣ ਤਾਂ ਉਹ ਅੱਜ ਕੱਲ੍ਹ ਲੱਗੇ ਹੋਣੇ ਨੇ ਰਾਵਣ, ਕੁੰਭਕਰਨ, ਮੇਘਨਾਥ, ਉਹਨਾਂ ਦੇ ਬਣਾ ਕੇ ਬੁੱਤ ਪੁਤਲੇ, ਉਹਨਾਂ ਨੂੰ ਫਿਰ ਅੱਗ ਲਾਉਣਗੇ।
ਪੁਤਲੇ, ਜੀ।
ਪਰ ਮੈਂ ਕਈ ਵਾਰ ਦੇਖਦਾ ਹਾਂ ਕਿ ਜਿਸ ਕਿਸਮ ਦੀ ਮੈਂਟੈਲਿਟੀ ਉਸ ਭਾਰਤ ਦੇ ਲੋਕਾਂ ਦੀ, ਜਿਸ ਦੇ ਵਿੱਚ ਜਦੋਂ ਅਸੀਂ ਇਹ ਕਹਿੰਦੇ ਹਾਂ ਤੇ ਇਹ ਬਹੁ ਗਿਣਤੀ ਦਾ ਵੀ ਉਹ ਹਿੱਸਾ ਜਿਹੜਾ ਕਿ ਬਹੁ ਗਿਣਤੀ ਨੂੰ ਕੰਟਰੋਲ ਕਰਦਾ ਹੈ, ਜਿਸ ਚੋਂ ਬ੍ਰਾਹਮਣਵਾਦ ਜਾਂ ਅੱਜ ਹਿੰਦੂਤਵਾ ਵਿਚਾਰਧਾਰਾ ਜਿਹਨੂੰ ਕਿਹਾ ਜਾਂਦਾ ਹੈ, ਕਿ ਕਿਵੇਂ ਇਹਨਾਂ ਨੇ ਝੂਠਾ ਇਤਿਹਾਸ ਸਿਰਜਿਆ, ਮਾਈਥੋਲੋਜੀ ਚੋਂ ਇਤਿਹਾਸ ਨੂੰ ਕਿਵੇਂ ਇਤਿਹਾਸ ਬਣਾ ਦਿੱਤਾ, ਕਿਵੇਂ ਕੋਈ ਘਟਨਾ ਵਾਪਰੀ ਨਹੀਂ ਹੁੰਦੀ ਤੇ ਉਸ ਨੂੰ ਇਸ ਬਿਗ ਬੈਂਗ ਦੇ ਨਾਲ, ਇੰਨੇ ਰੌਲੇ ਗੋਲੇ ਦੇ ਨਾਲ ਜਿਹੜਾ ਉਹ ਪ੍ਰਚਲਿਤ ਕਰਦੇ ਨੇ ਜਾਂ ਪ੍ਰਚਾਰਿਤ ਕਰਦੇ ਨੇ ਕਿ ਉਹ ਸੱਚ ਬਣ ਜਾਂਦਾ ਹੈ।
ਜੀ, ਜੀ।
ਔਰ ਜਿੱਥੇ ਮਰਜ਼ੀ ਇਹ ਹੋਣ, ਕਦੇ ਤਾਂ ਇਹੀ ਇਸ ਵਿਚਾਰਧਾਰਾ ਵਾਲਿਆਂ ਨੇ ਹੀ ਇਹੋ ਜਿਹੇ ਸ਼ਲੋਕ ਘੜੇ ਸੀ ਕਿ ਇਹ ਭਾਰਤ ਮਾਤਾ, ਇਸ ਦਾ ਦਾਇਰਾਕਾਰ ਇਹ ਹੈ, ਔਰ ਜਿਹੜਾ ਇਸ ਨੂੰ ਟੱਪ ਕੇ ਜਾਂਦਾ ਹੈ ਸਮੁੰਦਰ ਨੂੰ, ਉਹ ਜਿਹੜਾ ਹੈ ਉਹ ਸ਼ੂਦਰ ਹੋ ਜਾਂਦਾ ਹੈ, ਉਸ ਨੂੰ ਵਾਪਸ ਨਹੀਂ ਸੀ ਲਿਆਂਦਾ ਜਾਂਦਾ, ਕਿਉਂਕਿ ਉਹਨਾਂ ਦਾ ਸੀ ਕਿ ਪੁੰਨਿ ਭੂਮੀ ਭਾਰਤ ਹੈ ਤੇ ਜਿਹੜਾ ਪੁੰਨਿ ਭੂਮੀ, ਪੁੰਨ ਵਾਲੀ ਭੂਮੀ ਦੇ ਉੱਤੇ ਪੈਦਾ ਹੋਇਆ, ਉਹਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਹੈ।
ਜੀ।
ਜੇ ਬਾਹਰ ਜਾਏਗਾ ਤੇ ਮਲੇਛ ਧਰਤੀ ਤੋਂ, ਸ਼ੂਦਰ ਧਰਤੀ ਤੋਂ ਜਿਹੜਾ ਉਹ ਖਿਆਲ ਲੈ ਕੇ ਆਏਗਾ। ਹੁਣ ਕਾਰਨ ਇਹੀ ਸੀ ਕਿ ਉਹ ਲੋਕਾਂ ਨੂੰ, ਜਿਹਨੂੰ ਤੁਸੀਂ ਸਾਈਕੋਲੋਜੀਕਲ ਕੈਜੂਅਲਟੀ ਕਹਿੰਦੇ ਹੋ, ਕਿ ਮਨੋਵਿਗਿਆਨਕ ਤੌਰ ਤੇ ਬੌਣੇ ਬਣਾ ਦੇਣਾ।
ਜੀ।
ਅਲਟੀਮੇਟਲੀ ਜਿਹੜੇ ਵਿਚਾਰ ਨੇ ਜਾਂ ਤਬਦੀਲੀ ਹੈ, ਉਹਦੇ ਲਈ ਸਭ ਤੋਂ ਵੱਡਾ ਰੀਜ਼ਨ ਤਾਂ ਵਿਚਾਰ ਹੁੰਦਾ ਹੈ, ਆਈਡੀਅਲਸ ਹੁੰਦੇ ਨੇ। ਧਰਮਾਂ ਦੀ ਦੁਨੀਆ 'ਚ ਵੀ ਜਦੋਂ ਕੋਈ ਪੈਗੰਬਰ ਜਾਂ ਕੋਈ ਰੱਬ ਦਾ ਬੰਦਾ ਆਇਆ, ਦਰਵੇਸ਼ ਜਾਂ ਅਵਤਾਰ ਜਾਂ ਗੁਰੂ, ਕੋਈ ਵੀ ਸ਼ਬਦ ਹਰ ਖਿੱਤੇ 'ਚ ਵੱਖੋ ਵੱਖਰੇ ਨੇ, ਤੇ ਅਲਟੀਮੇਟਲੀ ਉਸ ਦੇ ਵਿਚਾਰ ਸਨ ਜਿਸ ਨੇ ਪਹਿਲੇ ਵਿਚਾਰਾਂ ਨੂੰ ਜਾਂ ਕੱਟਿਆ ਜਾਂ ਉਹਨਾਂ ਦੇ ਵਿੱਚ ਵਾਧਾ ਕੀਤਾ, ਜਾਂ ਜਿਹੜੇ ਉਸ ਪੀਰੀਅਡ ਦੇ ਲੋਕ ਸੀ ਉਹਨਾਂ ਨੂੰ ਉਹ ਵਿਚਾਰ ਚੰਗੇ ਲੱਗੇ, ਉਹਨਾਂ ਨੇ ਉਹਨੂੰ ਫੋਲੋ ਕੀਤਾ।
ਜੀ,
ਇਵੇਂ ਤੁਸੀਂ ਜਿਹੜਾ ਹੈ ਵਿਕਾਸ ਵੀ ਮਨੁੱਖਤਾ ਦਾ ਹੁੰਦਾ ਨਵੇਂ ਵਿਚਾਰਾਂ ਦੇ ਨਾਲ।
ਜੀ।
ਪਰ ਇੱਕ ਉਹ ਲੋਕ ਨੇ ਜਿਹੜੇ ਵਿਚਾਰਾਂ ਦੇ ਉੱਤੇ ਇਸ ਕਦਰ ਕਾਬੂ ਰੱਖਦੇ ਨੇ ਕਿ ਉਹ ਤੁਹਾਨੂੰ ਉਸ ਖਿੱਤੇ ਦੇ ਲੋਕਾਂ ਨੂੰ ਉਹ ਬਾਹਰਲੇ ਵਿਚਾਰਾਂ ਦੇ ਵੱਲ ਜਿਹੜਾ ਜਾਣ ਹੀ ਨਹੀਂ ਸੀ ਦਿੰਦੇ, ਕਿਉਂਕਿ ਜੇ ਤੁਸੀਂ ਬਾਹਰ ਜਾਓਗੇ, ਹੁਣ ਜੇ ਬ੍ਰਾਹਮਣਾਂ ਨੇ ਪੁੰਨਿਆ ਭੂਮੀ ਤੋਂ ਬਾਹਰ ਜਾਣ ਨੂੰ ਜਿਹੜਾ ਉਹ ਸ਼ੂਦਰ ਬਣਾਉਣ ਦੀ ਲਾਈਨ ਮਿੱਥੀ ਸੀ, ਤੇ ਜ਼ਾਹਰ ਹੈ ਜਿਹੜਾ ਬਾਹਰ ਜਾਏਗਾ, ਤਾਜ਼ੇ ਆਈਡੀਆਜ਼ ਆਏਗਾ, ਲਿਆਏਗਾ, ਫਿਰ ਇਹਨਾਂ ਦੀ ਸੁਪਰੀਮੇਸੀ ਨੂੰ, ਇਹਨਾਂ ਦੀ ਸਰਵਉੱਚਤਾ ਨੂੰ ਚੈਲੰਜ ਕਰੇਗਾ।
ਜੀ।
ਇਸ ਲਈ ਉਹਨਾਂ ਦੇ ਉੱਤੇ ਪੂਰੇ ਤੌਰ ਤੇ ਪਾਬੰਦੀ ਸੀ। ਫਿਰ ਐਜੂਕੇਸ਼ਨ ਇਹਨਾਂ ਨੇ ਇਸ ਹੱਦ ਤੱਕ ਆਪਣੇ ਹੱਥ 'ਚ ਰੱਖੀ ਕਿ ਈਵਨ ਕਸ਼ਤਰੀ ਰਾਜੇ ਜਿਹੜੇ ਕਿ ਐਜੂਕੇਸ਼ਨ ਦੇ ਲਈ, ਜਿਹਦੇ 'ਚ ਮੋਸਟਲੀ ਸ਼ਸਤਰ ਵਿੱਦਿਆ ਸੀ, ਬ੍ਰਾਹਮਣ ਦੇ ਕੋਲ ਵੀ ਆਉਂਦੇ ਸੀ, ਪਰ ਉਹਨਾਂ ਨੂੰ ਵਿੱਦਿਆ ਦੇਣ ਦਾ ਹੱਕ ਨਹੀਂ ਸੀ ਅੱਗੋਂ, ਉਹ ਰਾਜ ਘਰਾਣੇ ਤੱਕ ਹੀ ਮਹਿਦੂਦ ਸੀ। ਬ੍ਰਾਹਮਣ ਦੇ ਕੋਲ ਸਿੱਖਿਆ ਦੇਣ ਔਰ ਫਿਰ ਰਾਜੇ ਦੇ ਉਸ ਕੋਰਟ ਦੇ ਵਿੱਚ ਇਹ ਮਸਟ ਸੀ ਕਿ ਉਸ ਨੂੰ ਜਿਹੜਾ ਉਹ ਰਾਜ ਪੰਡਤ ਦਾ ਖਿਤਾਬ ਹੋਏ, ਕੁੱਲ ਜਿਹੜਾ ਉਸ ਰਾਜਾ ਕੋਈ ਹੋਈ ਨਹੀਂ ਸੀ, ਤੇ ਫਿਰ ਉਹ ਰਾਜੇ ਲਈ ਮੈਂਡੇਟਰੀ ਸੀ ਕਿ ਉਹ ਉਸ ਪੰਡਤ ਦੀ ਸਲਾਹ ਨਾਲ ਤੁਰੇ।
ਜੀ।
ਇਸ ਤੋਂ ਇਲਾਵਾ ਜੋਤਸ਼ੀ ਤੇ ਤਾਂਤਰਿਕ ਤੇ ਦੂਜੇ, ਸੋ ਕੁੱਲ ਮਿਲਾ ਕੇ ਰਾਜ ਸ਼ਕਤੀ ਨੂੰ ਵੀ ਕੰਟਰੋਲ ਕੀਤਾ ਹੋਇਆ ਸੀ। ਔਰ ਧਾਰਮਿਕ ਤੌਰ ਤੇ ਇਹ ਕੁਝ ਬਣਾ ਦਿੱਤਾ ਹੈ ਕਿ ਭਾਈ ਜੇ ਸ਼ੂਦਰ ਦੇ ਕੰਨਾਂ ਵਿੱਚ ਕੋਈ ਗਿਆਨ ਦੀ ਗੱਲ ਪੈ ਜਾਏ, ਕਿਉਂਕਿ ਵੇਦਾਂ ਨੂੰ ਗਿਆਨ ਕਿਹਾ ਹੋਇਆ ਸੀ, ਤੇ ਫਿਰ ਸਿੱਕਾ ਪਿਘਲਾ ਕੇ ਉਹਦੇ ਕੰਨਾਂ 'ਚ ਪਾ ਦਿਓ।
ਜੀ।
ਤੇ ਜੇ ਉਹ ਗਿਆਨ ਦੀ ਗੱਲ ਕਰੇ, ਕੋਈ ਵੇਦ ਆਧਾਰਿਤ, ਕੋਈ ਇਹਨਾਂ ਦੇ ਸ਼ਾਸਤਰ ਸਿਮਰਤੀਆਂ ਆਧਾਰਿਤ, ਸੰਸਕ੍ਰਿਤ ਜਾਂ ਉਹਨੂੰ, ਫਿਰ ਉਹਦੀ ਜੀਭ ਜਿਹੜੀ ਹੈ ਉਸ ਨੂੰ ਕੱਟ ਦਿੱਤਾ ਜਾਏ।
ਕੱਟ ਦਿੰਦੇ ਸੀ। ਜੀ।
ਸੋ ਇੱਕ ਪਾਸੇ ਇਹ ਕਲਚਰ ਸੀ, ਲੇਕਿਨ ਅੱਜ ਇਹ ਜਿਹੜਾ ਫਰਾਡ ਕਲਚਰ ਜਿਹਦੇ ਥੱਲੇ ਉਹਨਾਂ ਨੇ ਲੋਕਾਂ ਦੇ ਮੁੱਢਲੇ ਹੱਕ ਖੋਏ, ਕਿਵੇਂ ਰਾਵਣ ਜਾਂ ਦੂਜੇ ਜਿਹੜੇ ਇਹਨਾਂ ਦੇ ਨਾਲ, ਔਰ ਜਦੋਂ ਹੁਣ ਤੁਸੀਂ ਦਲਿਤ ਪਰਸਪੈਕਟਿਵ ਤੋਂ ਇਤਿਹਾਸ ਦੇਖਦੇ ਹੋ ਔਰ ਉਹਨਾਂ ਦੇ ਚੰਗੇ ਇਤਿਹਾਸਕਾਰ ਇਸ ਸਭ ਨੂੰ ਦੇਖ ਰਹੇ ਨੇ, ਲਿਖ ਰਹੇ ਨੇ, ਤਾਂ ਫਿਰ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਅਸਲ 'ਚ ਇਹ ਜਿਹੜੇ ਦੇਵਤੇ ਤੇ ਰਾਖਸ਼ਾਂ ਦੀ ਲੜਾਈ ਸੀ, ਜਾਂ ਇਹ ਸੀ ਜੀ ਕਿ ਰਾਖਸ਼ ਆ ਕੇ ਯੱਗਸ਼ਾਲਾ ਜਿਹਦੇ 'ਚ ਯੱਗ ਕਰਦੇ ਸੀ, ਕੁੰਡ ਉਹਨੂੰ ਅਪਵਿੱਤਰ ਕਰ ਦਿੰਦੇ ਸੀ, ਔਰ ਫਿਰ ਇਵੇਂ ਅਸਲ 'ਚ ਇਹ ਉਹੀ ਲੜਾਈ ਸੀ ਆਈਡੀਆਜ਼ ਦੀ ਕਿ ਜਿਹੜੇ ਨੇਟਿਵ ਸਨ, ਜਿਨ੍ਹਾਂ ਨੂੰ ਇਹਨਾਂ ਨੇ ਅੱਜ ਵੱਡਾ ਹਿੱਸਾ ਦਲਿਤ ਬਣਾਇਆ ਜਾਂ ਜਿਨ੍ਹਾਂ ਨੂੰ ਰਾਖਸ਼ਸ ਗਰਦਾਨਿਆ ਗਿਆ, ਜਾਂ ਜਿਹੜੇ ਉਸ ਤੋਂ ਪਹਿਲਾਂ ਦਰਾਵੜ ਔਰ ਅਸੁਰ ਸ਼ਬਦ ਸੁਰ ਦੇਵਤੇ ਨੇ ਉਹਨਾਂ ਦੇ ਲਈ ਵਰਤੇ ਗਏ, ਇਹ ਉਹ ਲੋਕ ਸੀ ਜਿਹੜੇ ਮੂਲ ਨਿਵਾਸੀ ਸੀ ਉਸ ਧਰਤੀ ਦੇ, ਆਦੀਵਾਸੀ ਸੀ।
ਜੀ। ਜੀ।
ਔਰ ਇਹਨਾਂ ਨੇ ਜਦੋਂ ਆਪਣੀ ਵਿਚਾਰਧਾਰਾ ਜਿਹੜੀ ਕਿ ਵੇਦਾਂ ਦੇ ਨਾਲ ਯੱਗ ਹਵਨ ਕਰਨ ਔਰ ਦੇਵਤੇ ਦੇਵੀਆਂ ਦੀ ਸੀ, ਉਹਨਾਂ ਨੇ ਰੈਜ਼ਿਸਟ ਕੀਤਾ ਤੇ ਇਹਨਾਂ ਨੇ ਉਹਨਾਂ ਦੇ ਉੱਤੇ ਫਿਰ ਜਿਹੜਾ ਕੰਟਰੋਲ ਕੀਤਾ, ਔਰ ਇਕੱਲਾ ਕੰਟਰੋਲ ਹੀ ਨਹੀਂ ਕੀਤਾ, ਉਹਨਾਂ ਨੂੰ ਡਿਸਟਰੋਏ ਕਰਕੇ ਫਿਰ ਮੈਂਡੇਟਰੀ ਬਣਾਇਆ ਕਿ ਭਾਈ ਹਰ ਸਾਲ ਇਹਨਾਂ ਦੇ ਬੁੱਤ ਸਾੜੋ।
ਹਾਲਾਂਕਿ ਅੱਜ ਕਿੰਨੇ ਰਾਵਣ ਨੇ ਇਕੱਲੇ ਦਿੱਲੀ ਦੇ ਵਿੱਚ ਹੀ, ਰਾਵਣ ਨੇ ਤਾਂ ਜੇ ਸੀਤਾ ਨੂੰ ਉਸਨੇ ਐਜ਼ ਏ ਰਿਵੈਂਜ ਚੁੱਕਿਆ ਵੀ, ਇਹਨਾਂ ਦੀ ਕਹਾਣੀ ਨੂੰ ਜੇ ਕਹਿਣਾ ਹੋਏ, ਤੇ ਉਹਨੇ ਸ੍ਰੀਲੰਕਾ ਦੇ ਵਿੱਚ ਉਸ ਨੂੰ ਇੱਕ ਆਪਣਾ ਸਪੇਸ ਦੇ ਕੇ ਰੱਖਿਆ, ਉਸ ਦੇ ਨਾਲ ਕੋਈ ਬਦਸਲੂਕੀ ਨਹੀਂ ਕੀਤੀ। ਤੇ ਇੱਥੇ ਇਹਨਾਂ ਦੇ ਰਾਜ ਦੇ ਵਿੱਚ ਕੀ ਹੋ ਰਿਹਾ? ਹੁਣ ਕੁੱਲ ਮਿਲਾ ਕੇ ਅੱਜ ਇਹ ਜਿਹੜੀ ਅਸੁਰ ਵਾਲੀ ਭਾਵਨਾ, ਸੁਰ ਅਸੂਰ ਦੇ ਹੈ, ਫਿਰ ਮੁਸਲਮਾਨਾਂ ਦੇ ਲਈ ਮਲੇਛ, ਔਰ ਜਦੋਂ ਅਸੀਂ ਸਿੱਖਾਂ ਦੇ ਹਵਾਲੇ ਨਾਲ ਦੇਖਦੇ ਹਾਂ ਤੇ ਫਿਰ ਇਹ ਆਤੰਕਵਾਦੀ, ਅਲਗਾਵਵਾਦੀ, ਉਗਰਵਾਦੀ ਤੇ ਪਤਾ ਨਹੀਂ ਕੀ ਕੀ ਵਾਦੀ। ਔਰ ਇਸੇ ਵਿਚਾਰਧਾਰਾ ਦੇ ਨਾਲ ਬੁੱਧ ਦੀ ਥਾਟ ਨੂੰ ਵੀ ਉੱਥੋਂ ਐਲੀਮੀਨੇਟ ਕੀਤਾ ਗਿਆ, ਬੁੱਧ ਨੂੰ ਵੀ ਸ਼ੈਤਾਨ ਜਿਹੜਾ ਐਲਾਨਿਆ ਗਿਆ, ਕਿਉਂਕਿ ਬੇਸ਼ੱਕ ਬਾਅਦ ਦੇ ਵਿੱਚ ਉਸ ਨੂੰ ਅਵਤਾਰਾਂ 'ਚ ਲੈ ਆਂਦਾ ਗਿਆ, ਲੇਕਿਨ ਜਦੋਂ ਤੁਸੀਂ ਈਵਨ ਇਹਨਾਂ ਦੇ ਹੀ ਆਪਣੇ ਕੁਝ ਇੰਟਰਪ੍ਰੀਟਰ ਜਿਹੜੇ ਇਹਨਾਂ ਤੋਂ ਵੱਖਰੀ ਲਾਈਨ ਰੱਖਦੇ ਨੇ, ਉਹ ਇਹ ਕਹਿਣਗੇ ਕਿ ਕਿਵੇਂ ਬੁੱਧ ਦੇ ਫਾਲੋਅਰਸ ਨੂੰ ਡਿਮਨਾਈਜ਼ ਕੀਤਾ ਗਿਆ।
ਜੀ।
ਔਰ ਬਾਅਦ ਦੇ ਵਿੱਚ ਫਿਰ ਇਹ ਹਿੰਦੂ ਸ਼ਿਵ ਸੈਨਾ ਜਿਹੜੀ ਅੱਜ ਹੈ, ਇਹਨਾਂ ਦਾ ਮੂਲ ਉੱਥੇ ਹੀ ਜਾ ਕੇ ਜੁੜਦਾ ਹੈ ਕਿ ਕਿਵੇਂ ਸ਼ਾਸਤਰ ਤੇ ਸ਼ਸਤਰ ਸ਼ੰਕਰਾ ਦੇ ਜ਼ਮਾਨੇ 'ਚ ਇਹਨਾਂ ਦੋਨਾਂ ਹਥਿਆਰਾਂ ਦਾ ਇਸਤੇਮਾਲ ਕਰਕੇ ਸ਼ਸਤਰ ਦੇ ਨਾਲ ਉਹਨਾਂ ਦੀਆਂ ਮੋਨੈਸਟਰੀਜ਼ ਢਾਹ ਦਿੱਤੀਆਂ, ਉਹਨਾਂ ਨੂੰ ਜਿਉਂਦੇ ਸਾੜ ਦਿੱਤਾ ਹੈ, ਔਰ ਉਹਨਾਂ ਦੇ ਪ੍ਰਾਚੀਨ ਜਿਹੜੇ ਉਹਨਾਂ ਦੇ ਸਤੂਪੇ ਸੀ ਜਾਂ ਮੱਠ ਸੀ, ਉਹਨਾਂ ਦੇ ਵਿੱਚ ਜਿਹੜਾ ਉਹ ਲਿਆ ਕੇ ਸ਼ਿਵਲਿੰਗ ਰੱਖ ਦਿੱਤੇ। ਔਰ ਐਵੇਂ ਨਹੀਂ ਅਲਾਮਾ ਇਕਬਾਲ ਨੇ ਕਿਹਾ ਕਿ ਬ੍ਰਾਹਮਣ ਸਰਸ਼ਾਰ ਹੈ ਅਬ ਤੱਕ ਮੇ ਪੰਦਾਰ ਮੇਂ, ਸ਼ਮਾਏ ਗੌਤਮ ਜਲ ਰਹੀ ਹੈ ਮਹਿਫਲੇ ਅਗਿਆਰ ਮੇਂ, ਕਿ ਉਸ ਹੰਕਾਰ ਦੀ ਸ਼ਰਾਬ ਦੇ ਵਿੱਚ ਬ੍ਰਾਹਮਣ ਅੱਜ ਵੀ ਉਸ ਧਰਤੀ ਦੇ ਉੱਤੇ ਜਿਹੜਾ ਉਹ ਸਰਸ਼ਾਰ ਹੋਇਆ ਬੈਠਾ। ਔਰ ਜਿਹੜੀ ਗੌਤਮ ਦੀ ਗੱਲ ਹੈ, ਮਹਿਫਲ ਅਗਿਆਰ ਗਿਆਰਾਂ ਚ ਭਾਰਤ ਤੋਂ ਬਾਹਰ ਉਹ ਜਾਪਾਨ, ਚੀਨ, ਥਾਈਲੈਂਡ ਜਾਂ ਈਵਨ ਅਮਰੀਕਾ ਤੱਕ ਉਹ ਗੱਲ ਹੋਈ। ਹੁਣ ਇੱਕ ਪਾਸੇ ਤਾਂ ਉਹ ਉਹਨਾਂ ਦੀ ਦੇਵ ਭੂਮੀ ਸੀ ਤੇ ਬਾਹਰ ਫਿਰ ਹੌਲੀ ਹੌਲੀ ਵਪਾਰੀਆਂ ਨੂੰ ਲੱਗਾ ਕਿ ਭਾਈ ਨਹੀਂ, ਬਾਹਰ ਫਿਰ ਪੈਸਾ ਬਣਾਉਣ ਦੇ ਲਈ ਨਿਕਲੇ, ਹੌਲੀ ਹੌਲੀ ਕਿੱਥੋਂ ਤੱਕ ਆਏ, ਔਰ ਗੱਲ ਉੱਥੋਂ ਤੱਕ ਆਈ ਕਿ ਅੱਜ ਇਹਨਾਂ ਦਾ ਇੱਕ ਵੱਡਾ ਹਿੱਸਾ ਜਿਹੜਾ ਉਹ ਨਾ ਸਿਰਫ ਉਸ ਦੇਵ ਭੂਮੀ ਤੋਂ ਬਾਹਰ, ਜਿਹਨੂੰ ਕਦੇ ਸ਼ੂਦਰ ਧਰਤੀ ਕਹਿੰਦੇ ਸੀ ਜਾਂ ਅੰਗਰੇਜ਼ਾਂ ਦੇ ਲਈ ਸ਼ਬਦ ਫਿਰੰਗੀ ਇਸਤੇਮਾਲ ਹੋਇਆ, ਕਿਉਂਕਿ ਫਿਰੰਗ ਜੇ ਤੁਸੀਂ ਕਦੇ ਇਹਨਾਂ ਦਾ ਸਿਫਲਸ ਜਿਹਨੂੰ ਆਤਸ਼ਕ ਰੋਗ ਕਹਿੰਦੇ ਨੇ, ਉਹਦੇ ਲਈ ਸ਼ਬਦ ਵੀ ਫਿਰੰਗ ਰੋਗ ਹੈ, ਕਿ ਵੀ ਅਵੋਇਡ, ਜਦੋਂ ਅਸੀਂ ਅੰਗਰੇਜ਼ੀ 'ਚ ਕਹਿੰਦੇ ਹਾਂ ਕਿ he avoids him like plague, ਇਸੇ ਤਰ੍ਹਾਂ ਪਲੇਗ ਨਾਲ ਲੋਕ ਮਰਦੇ ਸੀ।
ਜੀ
ਔਰ ਜਿਹੜਾ ਇਹ ਗੁਪਤ ਰੋਗ ਆਤਸ਼ਕ ਜਾਂ ਜਿਸ ਨੂੰ ਸਿਫਲਸ ਕਹਿੰਦੇ ਸੀ, ਇਸ ਦੇ ਲਈ ਹਿੰਦੀ ਦੇ ਵਿੱਚ ਸ਼ਬਦ ਫਿਰੰਗ ਰੋਗ ਹੈ, ਔਰ ਉਹਦੇ ਲਈ ਸ਼ਬਦ ਜਿਹੜਾ ਫਿਰੰਗੀ ਘੜਿਆ ਗਿਆ। ਫਿਰ ਇਹ ਫਿਰੰਗੀਆਂ ਦੇ ਮੁਲਕ 'ਚ ਆ ਕੇ ਬੈਠ ਗਏ। ਕਿਵੇਂ ਅੰਗਰੇਜ਼ਾਂ ਦੇ ਨਾਲ ਇਹਨਾਂ ਨੇ ਡੀਲ ਕੀਤਾ, ਗਾਂਧੀ ਦੀ ਕਹਾਣੀ, ਔਰ ਕਿਵੇਂ ਜਾਣ ਲੱਗਿਆ ਅੰਗਰੇਜ਼ ਬਾਣੀਆ ਜਿਹੜਾ ਹਿੰਦੂ ਬਾਣੀਆਂ ਨੂੰ ਓਬਲਾਈਜ਼ ਕਰਕੇ ਗਿਆ। ਔਰ ਉਸ ਤੋਂ ਬਾਅਦ ਅੱਜ ਵੀ ਹੁਣ ਅਮਰੀਕਾ ਨੇ ਉਹ ਭਾਵੇਂ ਨੰਬਰ ਕੱਟਿਆ, ਲੇਕਿਨ ਕੁਝ ਸਾਲ ਪਹਿਲਾਂ ਤੱਕ ਸਭ ਤੋਂ ਜ਼ਿਆਦਾ ਟ੍ਰੇਡ ਭਾਰਤ ਦੀ ਅੰਗਰੇਜ਼ਾਂ ਦੇ ਨਾਲ ਹੀ ਰਹੀ, ਜਿਹੜੇ ਫਰੰਗੀ ਸੀ, ਜਿਹੜੇ ਯਵਨ ਸੀ ਜਾਂ ਜਿਨ੍ਹਾਂ ਨੂੰ ਅਦਰਵਾਈਜ਼ ਕਿਹਾ ਗਿਆ ਸੀ।
ਜੀ।
ਹੁਣ ਅਮਰੀਕਾ ਦੇ ਵਿੱਚ ਬੇਸ਼ੱਕ ਸਿੱਖ ਸੌ ਸਵਾ ਸੌ ਸਾਲ ਪਹਿਲਾਂ ਆਏ ਔਰ ਕਿਵੇਂ ਉਹਨਾਂ ਨੇ ਆਪਣੀ ਕੈਨੇਡਾ ਤੋਂ ਅਮਰੀਕਾ 'ਚ ਆ ਕੇ ਥਾਂ ਬਣਾਈ, ਪਰ ਜਿਸ ਤੇਜ਼ੀ ਨਾਲ ਪਿਛਲੇ ਪੰਦਰਾਂ ਵੀਹ ਸਾਲ 'ਚ ਖਾਸ ਤੌਰ ਤੇ I T sector ਦੇ ਥੱਲੇ ਇਹਨਾਂ ਦੀਆਂ ਹੇੜਾਂ ਦੀਆਂ ਹੇੜਾਂ ਆਈਆਂ, ਟੱਬਰਾਂ ਦੇ ਟੱਬਰ ਆਏ, ਅੱਜ ਗੁੱਡ ਨੰਬਰ ਭਾਵੇਂ ਉਹਨੂੰ ਤਿੰਨ ਮਿਲੀਅਨ ਬਣਾ ਦੇਣ ਕੁਛ, ਪਰ ਕਲੋਜ਼ ਟੂ ਮਿਲੀਅਨ ਜਿਹੜੇ ਨੇ ਔਰ ਜਿਹੜੇ ਕੰਪਿਊਟਰ ਸਾਵੀ ਨੇ, ਜਿਨ੍ਹਾਂ ਨੂੰ ਪਤਾ ਹੈ ਉਂਗਲਾਂ ਮਾਰ ਕੇ ਕਿੱਥੇ ਕੀ ਬਦਲਣਾ ਹੈ, ਝੂਠ ਕੀ ਬੋਲਣਾ ਹੈ, ਪ੍ਰੋਗਰਾਮਰ ਪ੍ਰੋਗਰਾਮਰ ਬਣ ਗਏ।
ਜੀ
ਇੱਥੇ ਵੀ ਕੋਈ ਹਫਤਾ ਐਸਾ ਨਹੀਂ ਹੁੰਦਾ ਕੋਈ ਨਾ ਕੋਈ ਫਰਾਡ ਦਾ ਕੇਸ ਨਾ। ਪਿਛਲੇ ਦਿਨਾਂ 'ਚ ਹੀ ਨਿਊ ਜਰਸੀ 'ਚ ਦੋ ਇੰਡੀਅਨ ਜਿਹੜੇ ਨੇ ਉਹਨਾਂ ਨੇ ਕਿਵੇਂ ਇਮੀਗ੍ਰੇਸ਼ਨ ਫਰਾਡ ਕੀਤਾ ਔਰ ਹੋਰ ਵੀ ਬਹੁਤ ਸਾਰੇ ਫਰਾਡ ਇਹਨਾਂ ਦੇ ਸਾਹਮਣੇ ਆਉਂਦੇ ਨੇ।
ਜੀ।
ਪਰ ਹੁਣ ਜਿਸ ਚਲਾਕੀ ਜਾਂ ਤੇਜ਼ੀ ਨਾਲ ਇਹਨਾਂ ਨੇ ਅਮਰੀਕਨ ਸਿਸਟਮ ਨੂੰ ਵੀ ਕਰਪਟ ਕਰਨਾ ਸ਼ੁਰੂ ਕੀਤਾ, ਔਰ ਅੱਜ ਹੀ ਨਿਊ ਜਰਸੀ ਮੇਰੀ ਕਿਸੇ ਨਾਲ ਗੱਲ ਹੋ ਰਹੀ ਸੀ, ਉਹ ਕਹਿਣ ਲੱਗੇ ਜੀ ਅਸੀਂ ਉੱਨੀ ਸੌ ਸੱਤਰਵਿਆਂ ਚ ਆਏ ਤੇ ਇਹ ਸਿਸਟਮ ਇੰਨਾ ਕਲੀਨ ਸਾਫ਼ ਸੀ, ਜੋ ਤੁਸੀਂ ਕਹਿੰਦੇ ਸੀ ਉਹਦੇ ਤੇ ਯਕੀਨ ਕਰਦੇ ਸੀ।
ਜੀ।
ਤੁਸੀਂ ਗਏ ਹੋ, ਨਹੀਂ ਹੈ ਤੁਹਾਡੇ ਕੋਲ ਆਈਡੀ, ਤੁਸੀਂ ਕਹਿੰਦੇ ਜੀ ਮੇਰਾ ਇਹ ਨਾਂ ਹੈ, ਮੇਰਾ ਡਰਾਈਵਰ ਲਾਇਸੈਂਸ, ਤੁਹਾਨੂੰ ਇਸ਼ੂ ਕਰ ਦਿੰਦੇ ਸੀ। ਔਰ ਈਵਨ ਮੈਂ ਏਟੀਜ਼ ਦੇ ਵਿੱਚ ਵੀ ਇੱਥੇ ਆ ਕੇ ਦੇਖਿਆ, ਤੁਹਾਡੇ ਕੋਲ ਤਾਂ ਬੋਰਡਿੰਗ ਪਾਸ ਭਾਵੇਂ ਹੈ ਨਹੀਂ ਹੈ, ਮੌਕੇ ਤੇ ਲਿਆ, ਕੋਈ ਤੁਹਾਡੇ ਨਾਲ ਅੰਦਰ ਤੱਕ ਗਿਆ, ਜੋ ਤੁਸੀਂ ਕਹਿੰਦੇ ਸੀ ਈਵਨ ਸੋਸ਼ਲ ਸਿਕਿਉਰਿਟੀ ਦੇ ਲਈ।
ਉਹ ਕਰਦੇ ਸੀ ਜੀ,
ਤੇ ਉਹ ਮੈਨੂੰ ਕਹਿਣ ਲੱਗੇ ਸੱਜਣ ਜਿਹੜੇ, ਉਹ ਕਹਿਣ ਲੱਗੇ ਜੀ ਇਹ ਦੇਸੀਆਂ ਨੇ ਆ ਕੇ ਇਸ ਸਿਸਟਮ ਨੂੰ ਵੀ ਕਰਪਟ ਕਰ ਦਿੱਤਾ।
ਕਰਪਟ ਕਰਤਾ ਜੀ, ਬਿਲਕੁਲ
ਔਰ ਇਹਦੇ ਲਈ ਹੁਣ ਉਹ ਫਰਾਡ ਇਮੀਗ੍ਰੇਸ਼ਨ ਦੇ ਹੋਣ, ਦੂਜੇ ਹੋਣ। ਔਰ ਮੈਂ ਉਸੇ ਕੰਟੈਕਸਟ 'ਚ ਗੱਲ ਕਰਨੀ ਚਾਹੁੰਦਾ ਕਿ ਅਮਰੀਕਨ ਸਿਸਟਮ 'ਚ ਜਿੱਥੇ ਪੋਲੀਟੀਕਲ ਸਿਸਟਮ ਹੈ, ਟੂ ਪਾਰਟੀ ਸਿਸਟਮ ਹੈ, ਆਪਣੀ ਗੱਲ ਕਹਿਣ ਦਾ ਹੱਕ ਹੈ, ਉੱਥੇ ਇਹਨਾਂ ਨੇ ਇਸ ਸਿਸਟਮ ਦੇ ਵਿੱਚ ਰੱਖਿਆ ਕਿ ਬਈ ਕੋਈ ਵੀ ਬੰਦਾ ਆਜ਼ਾਦੀ ਦੇ ਨਾਲ ਜਿਹਨੂੰ ਇਹ ਲੱਗਦਾ ਹੈ ਕਿ ਵੀ ਉਹਦੀ ਆਵਾਜ਼ ਜਿਹੜੇ ਇਸ ਲਈ ਤੁਸੀਂ ਵਾਈਟ ਹਾਊਸ ਅਮਰੀਕਾ ਜਾਓ, ਉਹਦੇ 'ਚ ਉਹਦੇ ਕੋਈ ਚਾਰ ਦੀਵਾਰੀ ਨਹੀਂ ਹੈ ਉਹਦੇ ਆਲੇ ਦੁਆਲੇ। ਹਾਲਾਂ ਪੋਸਟ ਨਾਈਨ ਇਲੈਵਨ ਥੋੜੀ ਬਹੁਤ ਸਿਕਿਉਰਿਟੀ ਦੇ ਪੱਖੋਂ ਕੁਝ ਕੀਤਾ ਗਿਆ, ਅਦਰਵਾਈਜ਼ ਬਿਲਕੁਲ ਓਪਨ ਸੀ, ਹਰ ਇੱਕ ਦੀ ਰੀਚ ਹੈ, ਵਾਈਟ ਹਾਊਸ ਦੀ ਵਿਜ਼ਿਟ ਹੁੰਦੀ ਹੈ, ਤਾਂ ਕਿ ਸਰਕਾਰ ਜਿਹੜੇ ਰੂਲ ਕਰਦੇ ਨੇ ਔਰ ਜਿਹੜੇ ਰੂਲਡ ਨੇ ਨੇ ਜਿਹੜੇ ਲੋਕ ਜਿਨ੍ਹਾਂ ਦੇ ਉੱਤੇ ਰੂਲ ਹੈ, ਉਹਨਾਂ 'ਚ ਕੋਈ ਵਿੱਥ ਨਾ ਹੋਏ।
ਜੀ।
ਇਹ ਕੋਈ ਬਾਦਸ਼ਾਹ ਰਾਣੀਆਂ ਨਹੀਂ ਮੰਨਦੇ ਜਿਵੇਂ ਇੰਗਲੈਂਡ ਵਾਲੇ ਮੰਨਦੇ ਨੇ। ਸੋ ਐਵੇਂ ਨਹੀਂ ਸੀ ਡੈਮੋਕ੍ਰੇਸੀ ਨੂੰ ਲਿੰਕਨ ਨੇ ਡਿਫਾਈਨ ਕੀਤਾ ਕਿ of the people, by the people, for the people.
by the people ਜੀ,
ਹੁਣ ਵਾਈਟ ਹਾਊਸ ਨੇ ਇੱਕ ਪ੍ਰੋਵੀਜ਼ਨ ਰੱਖਿਆ, ਕੋਈ ਲਾਅ ਨਹੀਂ ਹੈ, ਇੱਕ ਪ੍ਰੋਵੀਜ਼ਨ ਹੈ ਕਿ ਬਈ ਕੋਈ ਗੱਲ ਜਿਹੜੀ ਕਾਂਗਰਸਮੈਨ ਨਾ ਸੁਣਦੇ ਹੋਣ, ਜਿਹੜੀ ਉਹਨਾਂ ਦੀ ਬਿੱਲ ਤੱਕ ਨਾ ਪਹੁੰਚ ਸਕਦੀ ਹੋਏ, ਜਿਹੜਾ ਲਾਅ ਬਣੇ, ਜੇ ਇੱਕ ਲੱਖ ਲੋਕ ਇਹ ਕਹਿ ਦੇਣ ਇੱਕ ਮਹੀਨੇ ਦੇ ਵਿੱਚ ਵਿੱਚ ਪੈਟੀਸ਼ਨ ਕਰਕੇ ਕਿ ਭਾਈ ਇਸ ਇਸ਼ੂ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ, ਤੇ ਵਾਈਟ ਹਾਊਸ ਜਿਹੜਾ ਉਹਦਾ ਜਵਾਬ ਦੇਗਾ, ਔਰ ਯੂਜੂਅਲੀ ਦਿੰਦੇ ਨੇ।
ਜਵਾਬ ਦੇਗਾ ਜੀ
ਹਾਲਾਂਕਿ ਵੀ ਕੋਈ ਲਾਅ ਨਹੀਂ ਹੈ, ਉਹਨਾਂ ਨੇ ਜ਼ਰੂਰੀ ਦੇਣਾ। ਔਰ ਇਸ ਦੇ ਥੱਲੇ ਸਾਨੂੰ ਇਸ ਗੱਲ ਦਾ ਫਖਰ ਹੈ ਕਿ ਸਿੱਖਸ ਫਾਰ ਜਸਟਿਸ ਦੇ ਇਨੀਸ਼ੀਏਟਿਵ ਦੇ ਉੱਤੇ ਜਦੋਂ ਓਬਾਮਾ ਭਾਰਤ ਗਿਆ, ਆਰਟੀਕਲ ਪੱਚੀ ਬੀ ਦੇ ਉੱਤੇ ਜਿਹੜੀ ਹੈ ਇੱਕ ਲੱਖ ਤੋਂ ਜ਼ਿਆਦਾ ਦਸਤਖਤ ਹੋਏ, ਉਹਨਾਂ ਨੇ ਰਿਸਪੌਂਡ ਕੀਤਾ ਹੈ। ਜਥੇਦਾਰ ਹਵਾਰਾ ਦੀ ਰਿਹਾਈ ਨੂੰ ਲੈ ਕੇ ਰਿਸਪੌਂਡ ਕੀਤਾ ਹੈ। ਔਰ ਪਿਛਲੇ ਦਿਨਾਂ 'ਚ ਕਿ ਪੰਦਰਾਂ ਅਗਸਤ ਸਾਡੇ ਲਈ ਬਲੈਕ ਡੇ ਹੈ, ਇਸ ਦੇ ਉੱਤੇ ਉਹਨਾਂ ਨੇ ਪੈਟੀਸ਼ਨ ਕੀਤੀ।
ਜੀ।
ਸੋ ਕੁੱਲ ਮਿਲਾ ਕੇ ਇਹ ਫੇਅਰਨੈਸ ਹੈ। ਪਰ ਹੁਣ ਅਸੀਂ ਇਹ ਜਿਨ੍ਹਾਂ ਨੇ ਉੱਥੇ ਝੂਠ ਦਾ ਪੁਲੰਦੇ ਦੇ ਨਾਲ, ਔਰ ਮੈਨੂੰ ਜਦੋਂ ਮੈਂ ਸਟੋਰੀ ਪੜ੍ਹ ਰਿਹਾ ਸੀ ਤੇ ਮੇਰੇ ਸਾਹਮਣੇ ਇੱਕ ਬੜਾ ਰਿਸਪੈਕਟੇਬਲ ਬੰਗਾਲੀ ਰਾਈਟਰ, ਹਿੰਦੂ ਸੀ, ਬੰਗਾਲੀ ਮੂਲ ਦਾ, ਨਿਰਾਦ ਚੌਧਰੀ, ਇੱਕ ਸੌ ਦੋ ਸਾਲ ਦੀ ਉਮਰ 'ਚ ਉਹਨਾਂ ਦੀ ਡੈਥ ਹੋਈ ਹੈ ਉੱਨੀ ਸੌ ਨੜਿਨਵੇਂ 'ਚ, ਔਰ ਅਠਾਰਾਂ ਸੌ ਸਤਾਨਵੇਂ 'ਚ ਪੈਦਾ ਹੋਇਆ ਸੀ।
ਜੀ।
ਔਰ ਨਿਰਾਦ ਚੌਧਰੀ ਦੀਆਂ ਲਿਖਤਾਂ ਜਿਹੜੀਆਂ ਉਹ ਤੋਂ ਬਹੁਤ ਟੱਪਦੇ ਸੀ ਇਹ ਬ੍ਰਾਹਮਣ, ਕਿਉਂਕਿ ਉਹ ਬੜਾ ਸੱਚਾ ਜਿਹਾ ਬੰਦਾ ਸੀ। ਔਰ ਇੱਕ ਥਾਂ ਉਹਨੇ ਨਿਰਾਦ ਚੌਧਰੀ ਨੇ ਕਿਹਾ ਕਿ every Indian is genetically corrupt, ਕਿ ਵੀ ਇਹਨਾਂ ਦੇ ਜੀਨ 'ਚ ਹੈ ਕਰਪਸ਼ਨ, ਇਹ ਭ੍ਰਸ਼ਟਾਚਾਰ ਇਹਨਾਂ ਦੇ ਜੀਨ 'ਚ ਹੈ, ਉਹ ਇੰਡੀਅਨ ਹੀ ਨਹੀਂ ਹੈ ਜਿਹੜਾ ਕਰਪਟ ਨਾ ਹੋਵੇ।
ਜੀ।
ਸੋ ਕੁੱਲ ਮਿਲਾ ਕੇ ਹੁਣ ਇਹ ਇਸ ਈਵਨ ਜਿਹੜੀ ਇਹ ਵੀ ਦਾ ਪੀਪਲ ਪੈਟੀਸ਼ਨ ਨੂੰ ਕਿਵੇਂ ਕਰਪਟ ਕੀਤਾ ਇਹਨਾਂ ਨੇ, ਇਹਨਾਂ ਨੇ ਪਿਛਲੇ ਦਿਨਾਂ 'ਚ ਇਹ ਇੱਕ ਪੈਟੀਸ਼ਨ ਜਿਹੜੀ ਹੈ ਸ਼ੁਰੂ ਕੀਤੀ, ਜਿਹੜੀ ਅਕਤੂਬਰ ਇੱਕੀ ਤੱਕ ਮੁੱਕਣੀ ਸੀ, ਜ਼ਾਹਰ ਹੈ ਸਤੰਬਰ ਦੇ ਇੱਕੀ ਬਾਈ ਨੂੰ ਸ਼ੁਰੂ ਕੀਤੀ। ਔਰ ਜਿਹਨੇ ਸ਼ੁਰੂ ਕੀਤੇ ਉਹਨੇ ਆਪਣਾ ਨਾਂ ਜਾਂ ਕੋਈ ਸੰਸਥਾ, ਕੋਈ ਆਰਗੇਨਾਈਜੇਸ਼ਨ ਨਹੀਂ ਹੈ, ਆਰ ਜੀ ਉਹਨੇ ਆਪਣਾ ਇਨੀਸ਼ੀਅਲ ਵਰਤਿਆ। ਔਰ ਉਹਨੇ ਇਹ ਪਟੀਸ਼ਨ 'ਚ ਕਿਹਾ ਕਿ ਪਾਕਿਸਤਾਨ ਨੂੰ ਅਮਰੀਕਾ ਟੈਰਰਿਸਟ ਸਟੇਟ ਡਿਕਲੇਅਰ ਕਰੇ, ਕਿ ਇਹ ਅਮਨ ਦੇ ਲਈ ਖਤਰਾ ਹੈ। ਔਰ ਉਹਦੇ ਤੇ ਹੁਣ ਮੈਂ ਉਹ ਜਾਲੀ ਔਰ ਫਰਾਡ ਦੀ ਗੱਲ ਕਰਦਾ ਵੀ ਇੱਕ ਬਿਲੀਅਨ ਤਿੰਨ ਸੌ ਮਿਲੀਅਨ ਲੋਕਾਂ ਜਿਹੜੇ ਇੱਥੇ ਬੈਠੇ ਹੋਏ ਨੇ ਉਹ ਹੈ ਹੀ। ਔਰ ਮੈਨੂੰ ਕਈ ਵਾਰੀ ਜਿਹੜਾ ਮੋਦੀ ਨੂੰ ਜਿਤਾਇਆ ਜਾਂ ਦੂਜਾ ਕਹੀ ਜਾਓ ਜੀ ਇਲੈਕਟ੍ਰੋਨਿਕ ਮਸ਼ੀਨਾਂ, ਵੋਟਾਂ ਇੱਧਰ, ਹਾਲਾਂਕਿ ਕੁਝ ਸਬੂਤ ਸਾਹਮਣੇ ਆਏ ਸੀ ਸਾਊਥ ਦੇ ਹਵਾਲੇ ਨਾਲ ਕਿ ਵੀ ਇਹ ਮਸ਼ੀਨਾਂ 'ਚ ਨਹੀਂ ਹੈ। ਔਰ ਇਹ ਕਹਿੰਦੇ ਨਹੀਂ ਜੀ ਬਾਹਰੋਂ ਆਈਆਂ ਜੀ, ਪ੍ਰੋਗਰਾਮਿੰਗ ਵੀ ਬਾਹਰੋਂ ਹੋਈਆਂ, ਬਾਹਰ ਕਿਹੜੇ ਬੈਠੇ ਨੇ, ਇਹਨਾਂ ਦੇ ਹੀ ਬੈਠੇ ਨੇ। ਸੋ ਇਹਦੇ 'ਚ ਵੀ ਕੋਈ ਡਾਊਟ ਨਹੀਂ ਹੋਣਾ ਚਾਹੀਦਾ ਕਿ ਈਵਨ ਜਿਹੜਾ ਪਿਛਲੀਆਂ ਚੋਣਾਂ ਦੇ ਵਿੱਚ ਮੋਦੀ ਨੂੰ ਉਹਦੇ 'ਚ ਵੀ ਮਸ਼ੀਨਾਂ ਦੇ ਵਿੱਚ ਗੜਬੜ, ਉਹ ਖਬਰ ਹੀ ਦਬਾ ਦਿੱਤੀ ਮੁੜ ਕੇ, ਮੀਡੀਆ ਵੀ ਇਹਨਾਂ ਦੇ ਕੰਟਰੋਲ 'ਚ ਹੈ। ਔਰ ਇਹਨਾਂ ਨੇ ਜਿਹੜੀ ਉਹ ਪਟੀਸ਼ਨ ਹੈ ਵਿਦ ਇਨ ਡੇਜ਼ ਆ ਗਿਆ ਜੀ, ਛੇ ਲੱਖ ਲੋਕਾਂ ਨੇ ਦਸਤਖਤ ਕਰਤੇ। ਹਾਲਾਂਕਿ ਮੈਂ ਕਿਸੇ ਨੂੰ ਉਹਨੇ ਕਿਹਾ ਜੀ ਛੇ ਲੱਖ ਹੋ ਗਏ, ਮੈਂ ਕਿਹਾ ਬਸ ਛੇ ਲੱਖ, ਮੈਂ ਕਿਹਾ ਅਜੇ ਤਾਂ ਛੇ ਸੌ ਮਿਲੀਅਨ ਹੋਣੇ ਨੇ। ਕਹਿੰਦੇ ਕਿਉਂ? ਮੈਂ ਕਿਹਾ ਜੀ ਇੱਕ ਬਿਲੀਅਨ ਤਿੰਨ ਸੌ ਮਿਲੀਅਨ ਲੋਕ ਨੇ, ਜਿਹਦੇ ਮਰਜ਼ੀ ਨਾਂ ਤੇ ਕਰ ਦਿਓ, ਮੁੰਨੇ ਦੇ ਨਾਂ ਤੇ ਕਰ ਦਿਓ, ਪੱਪੂ ਦੇ ਨਾਂ ਤੇ ਕਰ ਦਿਓ, ਗੁੱਡੀ ਦੇ ਨਾਂ ਤੇ ਕਰ ਦਿਓ, ਬਿੱਲੋ ਦੇ ਨਾਂ ਤੇ ਕਰ ਦਿਓ, ਕਿਸੇ ਦੇ ਨਾਂ ਤੇ ਕਰ ਦਿਓ, ਬੈਠੇ ਨੇ ਇਹਨਾਂ ਨੇ ਭਰੀ ਜਾਣ। ਔਰ ਚੱਲ ਇਵੇਂ ਹੀ ਰਿਹਾ ਸੀ। ਲੇਕਿਨ ਮੈਂ ਫਿਰ ਵੀ ਸਮਝਦਾ ਵੀ ਆਫਰੀਨ ਹੈ ਅਮਰੀਕਨ ਸਿਸਟਮ ਨੂੰ। ਹੁਣ ਅੱਜ ਜਿਸ ਤੋਂ ਸਾਰਾ ਮੇਜਰ ਮੀਡੀਆ ਪਿੱਟਿਆ, ਹਿੰਦੁਸਤਾਨ ਟਾਈਮਜ਼ ਦੀ ਸਟੋਰੀ ਹੈ ਔਰ ਇਹ ਬਾਕੀਆਂ 'ਚ ਵੀ ਆਇਆ, ਔਰ ਉਹਦੇ 'ਚ ਕਿ ਵਾਈਟ ਹਾਊਸ ਨੇ ਫਰਾਡ ਸਿਗਨੇਚਰ ਦੇਖਦੇ ਆ ਇਹ ਪੈਟੀਸ਼ਨ ਜਿਹੜੀ ਹੈ ਉਹ ਬੰਦ ਕਰ ਦਿੱਤੀ।
ਬੰਦ ਕਰਤੀ ਜੀ।
ਔਰ ਹਾਲਾਂਕਿ ਤੁਸੀਂ ਦੇਖੋ ਵੀ ਕਿਵੇਂ ਇੰਡੀਅਨ ਗਵਰਨਮੈਂਟ ਆਰਕੈਸਟ੍ਰੇਟਡ ਮੂਵ, ਪਹਿਲਾਂ ਦੋ ਕਾਂਗਰਸਮੈਨ ਨੇ ਟੈਡ ਪੋ ਤੇ ਡਾਨਾ ਰੋਰਾਬਾਕਰ, ਉਹ ਤੋਂ ਦੋ ਦਿਨ ਪਹਿਲਾਂ ਪਟੀਸ਼ਨ ਸ਼ੁਰੂ ਕਰਨ ਤੋਂ ਉਹਨਾਂ ਨੇ ਇੱਕ ਬਿੱਲ ਲਿਆਂਦਾ ਹੈ ਜਿਹੜੀ ਹੈ ਯੂ ਐਸ ਕਾਂਗਰਸ ਦੇ ਵਿੱਚ, ਔਰ ਉਹਦੇ 'ਚ ਉਹਨਾਂ ਨੇ ਇਹ ਕਿਹਾ ਕਿ ਜੀ ਪਾਕਿਸਤਾਨ ਨੂੰ ਜਿਹੜਾ ਹੈ ਉਹ ਇੱਕ ਦਹਿਸ਼ਤਗਰਦ ਸਟੇਟ ਐਲਾਨਿਆ ਜਾਏ। ਔਰ ਇਸ ਦੇ ਵਿੱਚ ਜਿਹੜਾ ਇਸ ਬਿੱਲ ਦੇ ਵਿੱਚ ਉਹਨਾਂ ਨੇ state sponsor state sponsor of terrorism designation act, ਇਸ ਦੇ ਥੱਲੇ ਉਹਨਾਂ ਨੇ ਕਿਹਾ ਜੀ ਕਿ ਵੀ, ਔਰ ਇਸ ਪਟੀਸ਼ਨ ਹੁਣ ਹਾਲਾਂ ਉਹ ਦੋ ਬੰਦਿਆਂ ਦਾ ਹੈ, ਉਹ ਕੋਈ ਪਾਸ ਨਹੀਂ ਹੋਇਆ, ਹੋਣਾ ਵੀ ਨਹੀਂ ਹੈ।
ਜੀ
ਉੱਥੇ ਕੋਈ ਵੀ ਜਿਹੜਾ ਉਹ ਲਿਆ ਸਕਦਾ ਹੈ, ਸਾਰੇ ਕਾਂਗਰਸਮੈਨ। ਇਹ ਹੁਣ ਬਹੁਤਿਆਂ ਨੂੰ ਸ਼ਾਇਦ ਨਾ ਪਤਾ ਹੋਏ ਕਿ ਇੱਥੇ ਵੀ ਕਿਵੇਂ ਇਸ ਸਿਸਟਮ ਦੇ ਇਲੈਕਸ਼ਨ ਲਾਅ ਨੂੰ ਕਰਪਟ ਕੀਤਾ ਇਹਨਾਂ ਦੇਸੀਆਂ ਨੇ। ਆ ਇੱਥੇ ਬੈਠਾ ਨਿਊਯਾਰਕ ਦੇ ਵਿੱਚ ਛਟਵਾਲ, ਜਿਹੜਾ ਪੈਰੋਲ ਤੇ ਹੈ, ਉਹਦੇ ਤੇ ਉਹ ਪਤਾ ਨਹੀਂ ਕਾਹਦੇ ਉਹਨੂੰ ਜੇਲ੍ਹ ਦੀ ਸਜ਼ਾ ਮਾਫ ਕਰਤੀ, ਲੇਕਿਨ ਪੈਰੋਲ ਕਹਿੰਦੇ ਨੇ ਜਾਂ ਕੀ ਹੋਰ ਵਰਡ ਹੁੰਦਾ ਕਿ ਵੀ ਉਹਦੇ ਥੱਲੇ ਉਹ ਉਹਨੂੰ ਚੈੱਕ ਕੀਤਾ ਜਾਂਦਾ। ਇਹਨੇ ਕਿਵੇਂ ਪੈਸੇ ਦੇ ਦੇ ਕੇ ਹਿਲਰੀ ਕਲਿੰਟਨ ਤੋਂ ਜਿਹੜਾ ਉਹ ਨਿਊਕਲੀਅਰ ਦੇ ਉੱਤੇ ਜਿਹੜੀ ਸੈਨੇਟ 'ਚ ਉਹਦੀ ਪੋਜੀਸ਼ਨ ਸੀ ਉਹ ਬਦਲਵਾਈ। ਪ੍ਰੂਫ ਹੋਇਆ ਕਿ ਤੁਸੀਂ ਹੋਟਲ ਵਾਲਿਆਂ ਨੂੰ ਕੈਸ਼ ਦੇ ਰਹੇ ਹੋ, ਉਹਨਾਂ ਨੂੰ ਕਹੋ ਜੀ ਕੈਸ਼, ਕਿਉਂਕਿ ਅੰਡਰ ਦਾ ਇਲੈਕਸ਼ਨ ਲਾਅ ਤੁਸੀਂ ਇੱਕ ਹਜ਼ਾਰ ਡਾਲਰ ਤੋਂ ਜ਼ਿਆਦਾ ਸਾਲ ਦੇ ਵਿੱਚ ਡੋਨੇਟ ਨਹੀਂ ਕਰ ਸਕਦੇ, ਜਿਹੜਾ ਪ੍ਰੋਪਰ ਹੈ।
ਜੀ।
ਸੌਫਟ ਮਨੀ ਵਾਲਾ ਪੋਲੀਟੀਕਲ ਐਕਸ਼ਨ ਕਮੇਟੀ ਇੱਕ ਡਿਫਰੈਂਟ ਲਾਈਨ ਹੈ, ਇਹ ਕਰਪਟ। ਔਰ ਉਸ ਤੋਂ ਪਹਿਲਾਂ ਜਦੋਂ ਸਿਧਾਰਥ ਸ਼ੰਕਰ ਰੇ ਐਮਬੈਸਡਰ ਸੀ ਔਰ ਉਹਦੇ ਚੋਂ ਸਜ਼ਾ ਹੋਈ ਸੀ ਲਲਿਤ ਗਾਦੀਆ ਕੇਸ, ਹੁਣ ਵੀ ਤੁਸੀਂ ਗੂਗਲ ਕਰ ਲਓ ਲਲਿਤ ਗਾਦੀਆ ਕੇਸ, ਤੁਹਾਨੂੰ ਬਾਲਟੀਮੋਰ ਕਿ ਕਿੰਨੇ ਹਜ਼ਾਰ ਡਾਲਰ ਜਿਹੜਾ ਉਹ ਐਮਬੈਸੀ ਰਾਹੀਂ ਉਹਨੂੰ ਲਲਿਤ ਗਾਦੀਆ ਨੂੰ ਜਾਂਦੇ ਸੀ, ਉਹਨੇ ਅੱਗੋਂ ਦੇ ਕੇ ਔਰ ਫਰਾਡ ਕੀਤਾ। ਇਸੇ ਤਰ੍ਹਾਂ ਇੱਕ ਕਾਂਗਰਸਮੈਨ ਜਿਹੜਾ ਐਮੀ ਬੈਰਾ ਸੈਕਰਾਮੈਂਟੋ ਦਾ, ਉਹਦੇ ਪਿਓ ਨੂੰ ਸਜ਼ਾ ਹੋਈ ਹੈ ਪਿਛਲੇ ਪੀਰੀਅਡ ਕਿ ਉਹ ਆਪਣੇ ਜਾਲੀ ਹੋਈ ਕੈਸ਼ ਦੇ ਕੇ ਤੇ ਉਹਨਾਂ ਤੋਂ ਲਵਾ ਕੇ ਆਪਣੇ ਮੁੰਡੇ ਦੇ ਲਈ ਜਿਹੜਾ ਉਹ ਉਹਨੇ ਜਿਹੜਾ ਉਹ ਡੋਨੇਟ ਕੀਤਾ। ਔਰ ਜਦੋਂ ਉਹਨੂੰ ਹੋਈ, ਉਹਦਾ ਮੁੰਡਾ ਕਹਿੰਦਾ ਅੱਛਾ ਮੈਨੂੰ ਪਤਾ ਹੀ ਨਹੀਂ ਮੇਰੇ ਪਿਓ ਨੇ ਕੀਤਾ। ਪਿਓ ਵੀ ਕਹਿੰਦਾ ਮੈਂ ਤਾਂ ਦੱਸਿਆ ਹੀ ਨਹੀਂ ਆਪਣੇ। ਐਮੀ ਬੈਰਾ ਕਾਂਗਰਸਮੈਨ ਬਣਿਆ ਉਤੋਂ, ਹਿੰਦੂ ਮੂਲ ਦਾ ਹੈਗਾ ਸੈਕਰਾਮੈਂਟੋ ਤੋਂ। ਔਰ ਹੁਣ ਜਿਹੜੀ ਗੱਲ ਖਾਸ ਤੌਰ ਦੇ ਉੱਤੇ ਅਸੀਂ ਦੇਖਦੇ ਕਿ ਵੀ ਕਿਸ ਤਰੀਕੇ ਦੇ ਨਾਲ ਇਹ ਇੱਕ ਤੋਂ ਬਾਅਦ ਇੱਕ ਫਰਾਡ ਕਰਦੇ ਨੇ। ਲਲਿਤ ਗਾਦੀਆ ਕੇਸ ਦਾ ਅਸੀਂ ਜ਼ਿਕਰ ਕੀਤਾ ਔਰ ਈਵਨ ਜਿਹੜੇ ਇਹਨਾਂ ਦੇ ਕਾਂਗਰਸਮੈਨ ਇੱਕ ਨੂੰ ਇਹਨਾਂ ਨੇ ਵੀਹ ਸਾਲ ਖੜਾ ਰੱਖਿਆ ਉਹਨੂੰ, ਯੂ ਐਸ ਕਾਂਗਰਸਮੈਨ ਨੂੰ ਇੱਥੋਂ ਸੀ ਨਿਊਯਾਰਕ ਤੋਂ, ਮੈਨੂੰ ਹੁਣ ਯਾਦ ਨਹੀਂ ਆ ਰਿਹਾ ਉਹਦਾ ਨਾਂ, ਔਰ ਉਹਨੂੰ ਕਹਿੰਦੇ ਸੀ ਇਹ ਸਪੋਕਸਪਰਸਨ, ਉਹ ਵੀ ਬਾਅਦ ਚ ਫਰਾਡ ਦੇ ਵਿੱਚ ਕਾਬੂ ਆਇਆ।
ਜੀ।
ਸੋ ਕੁੱਲ ਮਿਲਾ ਕੇ ਹੁਣ ਇਹਨਾਂ ਨੇ ਇਹ ਬਿੱਲ ਕਰਾ ਕੇ ਨਾਲ ਦੀ ਨਾਲ ਇਹ ਪੈਟੀਸ਼ਨ ਲਾਂਚ ਕਰ ਦਿੱਤੀ। ਔਰ ਇਹ ਖਬਰ ਬੜੀ ਕਲੀਅਰਲੀ ਕਹਿੰਦੀ ਹੈ ਕਿ We the People web page which hosted the which hosts the initiative inviting petitions to the administration said on, on Monday, this petition has been archived because it did not mean the it didn't meet the signature requirements. It can no longer be signed. But ਇਹਨੇ ਖਬਰ ਦੇ ਵਿੱਚ ਬੜੀ ਸਪਸ਼ਟਤਾ ਦੇ ਨਾਲ ਕਿਹਾ ਕਿ ਬਈ ਇਹ ਫਰਾਡ ਦੇ ਵਿੱਚ ਉਹਨਾਂ ਨੂੰ ਲੱਗਿਆ ਵੀ ਇਹ ਜਾਲੀ ਚੱਲ ਰਹੇ ਨੇ, ਔਰ ਉਹਨਾਂ ਨੇ ਕਿਹਾ ਕਿ ਕਲੋਜ਼ ਦਿਸ ਪੈਟੀਸ਼ਨ।
ਜੀ।
ਇਹਨੂੰ ਉਹਨਾਂ ਨੇ ਆਰਕਾਈਵ ਦੇ ਵਿੱਚ ਪਾ ਦਿੱਤੇ। ਔਰ ਇਸ ਦੇ ਉਲਟ ਪਾਕਿਸਤਾਨ ਨੇ ਵੀ ਜਿਹੜੇ ਉਹਨਾਂ ਦੇ ਮੂਲ ਦੇ ਉਹਨਾਂ ਨੂੰ ਲੱਗਿਆ ਵੀ ਇਹ ਤਾਂ ਇੱਥੋਂ ਦੇ ਸਿਸਟਮ ਨੂੰ ਵੀ ਮਿਸਯੂਜ਼ ਕਰ ਰਹੇ ਨੇ, ਉਹਨਾਂ ਨੇ ਆਪਣੀ ਪੈਟੀਸ਼ਨ ਸ਼ੁਰੂ ਕੀਤੀ ਹੋਈ ਹੈ ਜਿਹਦੇ ਵਿੱਚ ਕਿ ਵੀ India ਨੂੰ ਇੱਕ ਟੈਰਰਿਸਟ ਸਟੇਟ ਡਿਕਲੇਅਰ ਕਰੋ।
ਉਹਨਾਂ ਨੇ ਕਿਹਾ ਕਿ India is waging a proxy war against Pakistan, especially in the province of Balochistan, federally administered tribal areas and metropolitan city of Karachi, and urged the White House to declare India a terrorist state. ਹੁਣ ਇਹਦੇ ਤੇ ਛਿਆਹਠ ਹਜ਼ਾਰ ਦਸਤਖਤ ਹੋ ਚੁੱਕੇ ਨੇ, ਚੌਂਤੀ ਹਜ਼ਾਰ ਹੋਰ ਹੋਣੇ ਨੇ ਵਾਈਟ ਹਾਊਸ ਦੇ ਰਿਸਪੌਂਸ ਲਈ, ਔਰ ਇਹ ਪੈਟੀਸ਼ਨ ਸਟਿਲ ਜਿਹੜੀ ਹੈ ਔਨ।
ਜੀ। ਹੁਣ
ਸੋ ਜ਼ਾਹਰ ਹੈ ਕਿ ਵੀ ਉਹਨਾਂ ਨੇ ਇਸ ਲਈ ਨਹੀਂ ਕਿ ਵੀ ਇਹ ਇੱਥੇ ਆਪਣੀ ਗੰਦੀ ਲੜਾਈ ਜਿਹੜੀ ਹੈ ਉੱਥੋਂ ਦੀ ਇੱਥੇ ਲੈ ਆਏ ਨੇ, ਉਹਨਾਂ ਨੇ ਜਿਹੜਾ ਇਹ ਫਰਾਡ ਡਿਟੈਕਟ ਕੀਤਾ ਔਰ ਫਿਰ ਉਹਨਾਂ ਨੇ ਸਟੋਰੀ 'ਚ ਹੀ ਕਿਹਾ, "The White House official didn't explain the kind of suspected fraud that shut down the petition. It's also not clear if it had been suspended and will return after the bad signatures were weeded out or whether the process will have to start afresh." ਸੋ ਜ਼ਾਹਰ ਹੈ ਕਿ ਜੇ ਹੁਣ ਰਿਮੂਵ ਹੋਈ ਹੈ ਤੇ ਜਿਹੜੀ ਉਹਨਾਂ ਦੀ ਡੇਟ ਹੈ ਇੱਕ ਮਹੀਨੇ ਦੇ ਵਿੱਚ ਵਿੱਚ ਉਹ ਪੂਰੀ ਨਹੀਂ ਹੋਣੀ, ਤੇ ਕੁੱਲ ਮਿਲਾ ਕੇ ਇਹ ਪਾਰਟ ਹੈ। ਪਰ ਮੈਂ ਦੇਖਦਾ ਕਿ ਕਿਵੇਂ ਬੰਦੇ ਖਰੀਦੇ ਜਾਂਦੇ ਨੇ ਜਾਂ ਬੰਦੇ ਡਰਾਏ ਜਾਂਦੇ ਨੇ ਇਸ ਸਾਰੇ ਦੇ ਉੱਤੇ। ਬ੍ਰਹਮ ਚੈਲਾਨੀ, ਹੁਣ ਬ੍ਰਹਮ ਚੈਲਾਨੀ ਐਸੋਸੀਏਟਿਡ ਪ੍ਰੈਸ ਦਾ ਉਹ ਕੋਰਸਪੋਂਡੈਂਟ ਸੀ ਜਿਹੜਾ ਅੰਮ੍ਰਿਤਸਰ ਦੇ ਵਿੱਚ ਰਿਹਾ ਜਦੋਂ ਜੂਨ ਤਿੰਨ ਜੂਨ ਨੂੰ ਫੌਜ ਆਈ, ਔਰ ਉਹਦੀਆਂ ਰਿਪੋਰਟਾਂ ਤੇ ਆਧਾਰਿਤ ਬਹੁਤ ਕੁਝ ਸਾਹਮਣੇ ਆਇਆ ਕਿ ਕਿਵੇਂ ਜਿਹੜੇ ਨੇ ਡੈੱਡ ਬਾਡੀਜ਼ ਉਹ ਕੂੜਾ ਢੋਣ ਵਾਲੀਆਂ ਗੱਡੀਆਂ 'ਚ ਢੋਈਆਂ ਗਈਆਂ, ਕਿਵੇਂ ਪੁਆਇੰਟ ਬਲੈਂਕ ਰੇਂਜ ਤੇ ਮਾਰਿਆ ਗਿਆ, ਅੱਧ ਸੜਿਆਂ ਨੂੰ ਸਾੜਿਆ ਗਿਆ।
ਜੀ
ਔਰ ਬ੍ਰਹਮ ਚੈਲਾਨੀ ਨੂੰ ਉਸ ਸਾਲ ਦਾ ਬੈਸਟ ਜਰਨਲਿਸਟ ਅਵਾਰਡ ਦਿੱਤਾ ਗਿਆ ਸੀ, ਐਸੋਸੀਏਟਿਡ ਪ੍ਰੈਸ ਨਾਲ ਸੰਬੰਧਿਤ ਸੀ।
ਜੀ।
ਉਹਦੇ ਖਿਲਾਫ ਇਵਨ ਟਾਡਾ ਦਾ ਕੇਸ ਵੀ ਰਜਿਸਟਰ ਕੀਤਾ ਗਿਆ ਬਾਅਦ 'ਚ ਕਿ ਵੀ ਕਿਉਂਕਿ ਉਹਨੇ ਹਕੀਕਤ ਬਾਹਰ ਲਿਆਂਦੀ। ਸੋ ਉਹਨੂੰ ਅਸੀਂ ਹਮੇਸ਼ਾ ਕੋਟ ਕਰਦੇ ਹਾਂ, ਐਡਮਾਇਰ ਕਰਦੇ। ਹੁਣ ਇਹ ਪਟੀਸ਼ਨ ਬੰਦ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਉਹਨੇ ਉਹਦੇ ਟਵਿੱਟਰ ਦੇ ਉੱਤੇ ਆਇਆ, ਉਹਨੇ ਕਿਹਾ ਜੀ "America has sheltered its", ਕੋਈ ਵਰਡ ਉਹਨੇ ਯੂਜ਼ ਕੀਤਾ ਹੈ ਕਿ ਜਿਹਦੇ ਚ ਉਹਨਾਂ ਦੀ "its protege state Pakistan by shutting down this petition", ਕਿ ਜੀ ਜਿਹੜੀ ਉਹਨਾਂ ਦੀ ਦੁਮਛੱਲੀ ਸਟੇਟ ਹੈ ਪਾਕਿਸਤਾਨ, ਉਹਨੂੰ ਬਣਾਉਣ ਲਈ ਉਹਨਾਂ ਨੇ ਪਟੀਸ਼ਨ ਰੱਦ ਦਿਓ।
ਜੀ
ਤੂੰ ਐਸੋਸੀਏਟਿਡ ਪ੍ਰੈਸ ਦੇ ਲਈ ਕੰਮ ਕੀਤਾ ਔਰ ਹੁਣ ਜਿਹੜਾ ਸਭ ਤੋਂ ਵੱਡਾ ਬੜਾ ਹੌਕਿਸ਼ ਥਿੰਕ ਟੈਂਕ ਦਿੱਲੀ 'ਚ ਬਣਾ ਕੇ ਦਿੱਤਾ ਇੰਟੈਲੀਜੈਂਸ ਬਿਊਰੋ ਨੇ ਇਹਨੂੰ, ਬ੍ਰਹਮ ਚਲਾਨੀ ਨੂੰ, ਉਹ ਚੀਨ ਦੇ ਖਿਲਾਫ ਵੀ ਪੂਰਾ ਜ਼ਹਿਰ ਉਗਲਦਾ ਹੈ, ਪਾਕਿਸਤਾਨ ਦੇ ਵੀ ਉਗਲਦਾ ਹੈ, ਔਰ ਅਮਰੀਕਾ ਦੇ ਖਿਲਾਫ ਉਹਦਾ ਇਹ ਕਹਿਣਾ ਕਿ ਜੀ ਜਿਵੇਂ ਅਮਰੀਕਨ ਗਵਰਨਮੈਂਟ ਨੂੰ ਬੜਾ ਫਿਕਰ ਪੈ ਗਿਆ ਵੀ ਇਹਨਾਂ ਦੇ ਛੇ ਲੱਖ ਪੇਪਰ ਟਾਈਗਰਸ ਨੇ ਦਸਤਖਤ ਕਰ ਦਿੱਤੇ ਨੇ ਔਰ ਉਹਨਾਂ ਨੇ ਆਪਣੀ ਪਾਕਿਸਤਾਨ ਦਾ ਇੰਟਰਸਟ, ਤੁਸੀਂ ਵੜੇ ਹੋ ਅਮਰੀਕਾ ਦੀ ਕਸ 'ਚ ਜਾ ਕੇ, ਤੁਸੀਂ ਉਹਨਾਂ ਨੂੰ ਆਪਣੇ ਅੱਡੇ ਖੋਲ ਕੇ ਦਿੱਤੇ ਨੇ, ਉਦੋਂ ਨਹੀਂ ਤੁਹਾਡਾ ਮੂੰਹ ਟੱਡਿਆ ਗਿਆ ਜਾਂ ਮੂੰਹ ਖੁੱਲਿਆ ਵੀ ਤੁਸੀਂ ਨੇਵਲ ਬੇਸ ਦਿੱਤੇ ਨੇ, ਫੌਜੀ ਅੱਡੇ ਦਿੱਤੇ ਨੇ।
ਜੀ
ਸੋ ਕੁੱਲ ਮਿਲਾ ਕੇ ਮੈਂ ਇਹ ਸਮਝਦਾ ਵੀ ਇਹ ਇਹ ਜਿਹੜਾ ਫਰਾਡ ਹੈ ਕਿਸ ਲੈਵਲ ਦਾ ਉੱਥੋਂ ਲੈ ਕੇ ਇੱਥੇ ਲੈ ਆਏ ਨੇ, ਇਸ ਸਿਸਟਮ ਨੂੰ ਵੀ ਗੰਦਲਾ ਕਰ ਰਹੇ ਨੇ।
ਜੀ
ਤੇ ਫਿਰ ਅੱਜ ਮੈਨੂੰ ਉਹ ਨਹੀਂ, ਜਿਵੇਂ ਉਹ ਨਿਰਾਦ ਚੌਧਰੀ ਦੀ ਮੈਨੂੰ ਕਹਾ ਗੱਲ ਅੱਜ ਯਾਦ ਆਈ, ਤੇ ਉਹ ਪੰਜਾਬੀ ਦਾ ਵੀ ਇੱਕ ਉਹੀ ਆਇਆ ਕਿ ਵੀ ਇਹ ਕੁੱਲ ਮਿਲਾ ਕੇ ਚੋਰ ਚੋਰੀ ਸੇ ਜਾਏ, ਹੇਰਾ ਫੇਰੀ ਸੇ ਨਾ ਜਾਏ।
ਅੱਜ ਫੇਰ ਲੱਗਦਾ ਹੇਰਾ ਫੇਰੇ ਸੇ ਨਾ ਜਾਏ।
ਅਮਰੀਕਾ ਚ ਆ ਕੇ ਸਾਫ ਸੁਥਰਾ ਪੌਣ ਪਾਣੀ ਲੈ ਕੇ ਵੀ ਇਹਨਾਂ ਦੀ ਉਹ ਜਿਹੜੀ ਇਹਨਾਂ ਦੇ ਵਿੱਚ ਇਨਹੈਰੈਂਟ ਬਿਲਟ ਇਨ ਹੇਰਾ ਫੇਰੀ ਹੈ ਔਰ ਫਰਾਡ ਹੈ ਔਰ ਹਾਂ, ਔਰ ਜਿਹਨੂੰ ਜੈਨੇਟਿਕਲੀ ਕਰਪਟ ਉਹਨੇ ਨਿਰਾਦ ਚੌਧਰੀ ਨੇ ਕਿਹਾ ਸੀ, ਉਹ ਅੱਜ ਵੀ ਕਾਇਮ।
ਉਹ ਸਟਿਲ ਹੈ। ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਂਦੇ ਅਸੀਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਆਫਟਰ this short break.